ਕੇ 28 ਮਾਰਚ ਤੱਕ ਜਿਹੜਾ ਉਹ Punjab ਵਿਧਾਨ ਸਭਾ ਦਾ ਬਜਟ ਸੈਸ਼ਨ ਹੋਣਾਗਾ। ਇਸ ਬਜਟ ਸੈਸ਼ਨ ਦੌਰਾਨ 26 ਮਾਰਚ ਨੂੰ Punjab ਦਾ ਸਾਲਾਨਾ ਬਜਟ 2025-26 ਬਜਟ ਜਿਹੜਾ 2025-26 ਉਹ 26 ਮਾਰਚ ਨੂੰ, 26 ਮਾਰਚ ਨੂੰ ਪੇਸ਼ ਹੋਣਾਗਾ। ਅੱਜ ਉਹਨੂੰ ਲੈ ਕੇ ਕਾਫੀ ਵਿਚਾਰ ਵਟਾਂਦਰੇ ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ, ਸਾਰੇ ਕੈਬਨਿਟ ਕੁਲੀਗਸ ਦੇ ਨਾਲ ਹੋਈਆਂ ਔਰ ਬਿਲਕੁਲ ਅੱਜ ਬਜਟ ਜਿਹੜਾ 2025-26 ਦਾ ਉਹਨੂੰ ਅੱਜ ਦੀ ਕੈਬਨਿਟ ਦੇ ਅੰਦਰ ਪਾਸ ਕੀਤਾ ਗਿਆ। ਜਿਹੜਾ ਬਜਟ 26 ਮਾਰਚ ਨੂੰ ਸਾਲ 2025-26 ਲਈ ਪੇਸ਼ ਹੋਣਾਗਾ, ਉਹਦੇ ਤੇ ਵਿਚਾਰ ਵਟਾਂਦਰੇ ਤੋਂ ਬਾਅਦ ਅੱਜ ਦੀ ਕੈਬਨਿਟ ਦੇ ਵਿੱਚ ਉਹਨੂੰ ਪ੍ਰਵਾਨਗੀ ਦਿੱਤੀ ਗਈ ਆ, ਉਹਨੂੰ ਅਲਾਉ ਕੀਤਾ ਗਿਆ। ਸੋ ਹੁਣ ਇਹ ਬਜਟ ਜਿਹੜਾ ਗਾ ਉਹ ਮਾਨਯੋਗ Punjab ਦੇ ਰਾਜਪਾਲ ਸਾਹਿਬ ਕੋਲੇ ਭੇਜਿਆ ਜਾਊਗਾ ਔਰ ਜਦੋਂ ਮਾਨਯੋਗ ਗਵਰਨਰ ਸਾਹਿਬ ਦੀ ਪ੍ਰਵਾਨਗੀ ਮਿਲ ਗਈ ਤਾਂ ਪ੍ਰਵਾਨਗੀ ਤੋਂ ਬਾਅਦ 26 ਮਾਰਚ ਨੂੰ Punjab ਦੀ ਵਿਧਾਨ ਸਭਾ ਦੇ ਅੰਦਰ ਰੱਖਿਆ ਜਾਊਗਾ ਔਰ 26 ਨੂੰ ਤੇ 27 ਨੂੰ ਜਿੰਨੀਆਂ ਵੀ Punjab ਦੀਆਂ ਜਿਹੜੇ ਜਿਹੜੇ ਸਿਆਸੀ ਧਿਰਾਂ Punjab ਦੀ ਵਿਧਾਨ ਸਭਾ 'ਚ ਨੁਮਾਇੰਦਗੀ ਕਰਦੀਆਂ ਨੇਗੀਆਂ, ਉਹ ਸਾਰੀਆਂ ਆਪਣੇ ਵਿਊ ਪੁਆਇੰਟ, ਆਪਣੇ ਵਿਚਾਰ ਵਿਧਾਨ ਸਭਾ 'ਚ ਰੱਖਣਗੀਆਂ ਔਰ ਉਸ ਤੋਂ ਬਾਅਦ ਬਜਟ ਜਿਹੜਾ ਉਹ Punjab ਵਿਧਾਨ ਸਭਾ ਦੇ ਅੰਦਰ 27 ਮਾਰਚ ਨੂੰ ਪਾਸ ਕੀਤਾ ਜਾਊ।